ਮਾਤਰਮ, ਵੰਦੇ ਮਾਤਰਮ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਵੰਦੇ ਮਾਤਰਮ, ਵੰਦੇ ਮਾਤਰਮ। ਜੈ ਜਵਾਨ, ਜੈ ਕਿਸਾਨ, ਜੈ ਜਵਾਨ। ਪਾਕਿਸਤਾਨ ਆਰਮੀ ਮੁਰਦਾਬਾਦ! ਪਾਕਿਸਤਾਨ ਆਰਮੀ ਮੁਰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਮਹੀਨੇ ਦੀ ਬਾਈ ਅਪ੍ਰੈਲ ਨੂੰ ਪਾਕਿਸਤਾਨ ਆਤੰਕੀਆਂ ਵੱਲੋਂ ਸਾਡੇ ਪਹਿਲਗਾਮ, ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਨਿਰਦੋਸ਼ ਹਿੰਦੁਸਤਾਨੀਆਂ ਦੀ ਬਹੁਤ ਹੀ ਨਿਰਮਮਤਾ ਨਾਲ ਹੱਤਿਆ ਕੀਤੀ ਗਈ ਸੀ। ਉਹਦੀ ਜਵਾਬੀ ਕਾਰਵਾਈ ਕਰਤੇ ਹੋਏ ਸਾਡੀ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਜਿੰਨੇ ਉਹਨਾਂ ਦੇ ਆਤੰਕੀ ਅੱਡੇ ਸੀਗੇ, ਸਾਰੇ ਧਵਸਤ ਕਰਤੇ, ਜਿਸ ਦੇ ਨਾਲ ਪਾਕਿਸਤਾਨ ਸੈਨਾ ਨੇ ਤਿਲਮਿਲਾ ਕੇ ਸਾਡੇ ਉੱਤੇ ਜੰਗ ਦਾ ਐਲਾਨ ਕਰਤਾ। ਲੇਕਿਨ ਸਾਡੀ ਵੀਰ ਬਹਾਦਰ, ਭਾਵੇਂ ਉਹ ਜਲ ਸੈਨਾ ਹੋਵੇ, ਭਾਵੇਂ ਥਲ ਸੈਨਾ ਹੋਵੇ ਤੇ ਭਾਵੇਂ ਵਾਯੂ ਸੈਨਾ ਹੋਵੇ, ਇਹਨਾਂ ਨੇ ਉਹਨਾਂ ਦੇ ਹਰ ਇੱਕ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ। ਇਹਨਾਂ ਦੀ ਇੱਕ ਵੀ ਮਿਸਾਈਲ ਸਾਡੇ ਭਾਰਤ ਦੇਸ਼ ਦੀ ਧਰਤੀ ਦੇ ਉੱਤੇ ਅਟੈਕ ਨਹੀਂ ਕਰ ਪਾਈ। ਸਾਡਾ ਡਿਫੈਂਸ ਸਿਸਟਮ ਇੰਨਾ ਵਧੀਆ ਸੀਗਾ ਕਿ ਇਹਨਾਂ ਦੀ ਹਜੇ ਮਿਸਾਈਲ ਇਹਨਾਂ ਦਾ ਬਾਰਡਰ ਵੀ ਨਹੀਂ ਪਾਰ ਕਰਦੀ ਸੀ ਔਰ ਸਾਡੀਆਂ ਜਿਹੜੀ ਡਿਫੈਂਸ ਸਿਸਟਮ ਦੀਆਂ ਮਿਸਾਈਲਾਂ ਸੀਗੀਆਂ, ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ। ਸਾਡੇ ਸਾਰੇ ਭਾਰਤੀਆਂ ਨੂੰ ਮਹਾਭਾਰਤ ਵਾਲਾ ਜਿਹੜਾ ਸੀਨ ਦੁਬਾਰਾ ਰਿਪੀਟ ਹੋਇਆ, ਜਦੋਂ ਕਿ ਜਦੋਂ ਰਮਾਇਣ ਵਾਲਾ ਸੀਨ, ਜਿਹੜਾ ਯੁੱਧ ਵਾਲਾ ਸੀਨ, ਉਹ ਵੀ ਰਿਪੀਟ ਹੋਇਆ ਕਿ ਹਵਾ ਦੇ ਵਿੱਚ ਹੀ ਅਸੀਂ ਦੇਖਦੇ ਹੁੰਦੇ ਸੀ ਤੀਰ ਚੱਲਦੇ ਸੀ ਔਰ ਸਾਡੇ ਜਿਹੜੇ ਸ਼੍ਰੀ ਰਾਮ ਭਗਵਾਨ ਦੇ ਜਾਂ ਅਰਜੁਨ ਜੀ ਦੇ ਜਿਹੜੇ ਤੀਰ ਸੀਗੇ, ਦੁਸ਼ਮਣ ਦੇ ਤੀਰਾਂ ਨੂੰ ਹਵਾ ਦੇ ਵਿੱਚ ਨਸ਼ਟ ਕਰ ਦਿੰਦੇ ਸੀਗੇ। ਉਦਾਂ ਹੀ ਸਾਡੀ ਭਾਰਤੀ ਫੌਜ ਨੇ ਜਿੰਨੀ ਪਾਕਿਸਤਾਨ ਮਿਸਾਈਲਾਂ ਚੱਲੀਆਂ, ਉਹ ਸਾਰੀਆਂ ਹਵਾ 'ਚ ਧਵਸਤ ਕਰਤੀਆਂ। ਇਹਦੇ ਨਾਲ ਨਾਲ ਸਾਡੇ ਜਿਹੜੇ ਅਟੈਕ ਹੋਏ, ਜਿਹੜੇ ਹਵਾਈ ਹਮਲੇ ਹੋਏ, ਉਹ ਬਿਲਕੁਲ ਸਟੀਕ ਹੋਏ। ਅੱਜ ਅਸੀਂ ਸ਼ਿਵਾਲਿਕ ਐਵਨਿਊ ਦੇ ਵਿੱਚ ਸ਼ਿਵਾਲਿਕ ਯੂਥ ਕਲੱਬ ਵੱਲੋਂ ਅਤੇ ਸਮੂਹ ਸ਼ਿਵਾਲਿਕ ਐਵਨਿਊ ਕਲੋਨੀ ਵਾਸੀਆਂ ਵੱਲੋਂ ਸਤਪਾਲ ਕਾਲੀਆ ਜੀ ਦੀ ਅਗਵਾਈ ਹੇਠ ਅੱਜ ਅਸੀਂ ਸ਼ਹੀਦ ਕੈਪਟਨ ਅਮੋਲ ਕਾਲੀਆ ਪਾਰਕ ਦੇ ਵਿੱਚ ਅਸੀਂ ਤਿਰੰਗਾ ਯਾਤਰਾ ਕੱਢੀ। ਉਹਦੇ ਨਾਲ ਨਾਲ ਅਸੀਂ ਉਹਨੇ ਜਿੰਨੇ ਸਾਡੇ ਵੀਰ ਜਵਾਨ ਸ਼ਹੀਦ ਹੋਏ ਜਾਂ ਸਾਡੇ ਹਿੰਦੁਸਤਾਨੀ ਇਸ ਹਮਲੇ ਦੇ ਵਿੱਚ ਸ਼ਹੀਦ ਹੋਏ, ਉਹਨਾਂ ਨੂੰ ਉੱਤੇ ਸ਼ਰਧਾਂਜਲੀ ਦਿੱਤੀ ਗਈ, ਜੋ ਦੋ ਮਿੰਟ ਦਾ ਮੌਨ ਵਰਤ ਕੀਤਾ ਗਿਆ ਤੇ ਭਾਰਤੀ ਫੌਜ ਦੀ ਬਹਾਦਰੀ ਲਈ, ਉਹਨਾਂ ਦੇ ਆਉਣ ਵਾਲੇ ਜੀਵਨ ਲਈ ਅਸੀਂ ਇੱਥੇ ਪ੍ਰਾਰਥਨਾ ਕੀਤੀ ਕਿ ਇਦਾਂ ਹੀ ਸਾਡੇ ਦੇਸ਼ ਉੱਤੇ ਜਦੋਂ ਜਦੋਂ ਵੀ ਕੋਈ ਵਿਪੱਤੀ ਆਂਦੀ ਹੈ ਤਾਂ ਸਾਡੀ ਭਾਰਤੀ ਫੌਜ ਤੇ ਸਾਡੇ ਜਿੰਨੇ ਭਾਰਤੀ ਹੈਗੇ ਆ ਇੱਕ ਸੌ ਚਾਲੀ ਕਰੋੜ, ਉਹ ਸਾਰੇ ਹੀ ਇਕਜੁੱਟ ਹੋ ਕੇ ਸਾਰੇ ਇਕੱਠੇ ਲੜਨ 'ਚ ਸક્ષਮ ਰਹਿਣ, ਸਾਰੇ ਹੀ ਇੱਦਾਂ ਹੀ ਖੁਸ਼ ਰਹਿਣ, ਸਵਸਥ ਰਹਿਣ। ਜੈ ਹਿੰਦ, ਜੈ ਹਿੰਦ ਕੀ ਸੈਨਾ।
ਭਾਰਤ ਮਾਤਾ ਕੀ
ਜੈ। ਤਕਰੀਬਨ ਸਾਡੇ ਤੀਹ ਦੇ ਕਰੀਬ ਜਿਹੜੇ ਹਿੰਦੁਸਤਾਨੀ ਸੀਗੇ, ਉਹਨਾਂ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ ਗਿਆ, ਜਿਸ ਦੇ ਜਵਾਬ ਸਦਕਾ ਸਾਡੇ ਹਿੰਦੁਸਤਾਨ ਦੀ ਫੌਜ ਵੱਲੋਂ ਆਪਰੇਸ਼ਨ ਸੰਦੂਰ ਚਲਾਇਆ ਗਿਆ ਔਰ ਉਸ ਆਪਰੇਸ਼ਨ ਸੰਦੂਰ 'ਚ ਪਾਕਿਸਤਾਨ ਦੇ ਜਿੰਨੇ ਵੀ ਆਤੰਕੀ ਅੱਡੇ ਸੀਗੇ, ਸਾਰੇ ਧਵਸਤ ਕੀਤੇ ਗਏ। ਸਭ ਤੋਂ ਪਹਿਲਾਂ ਇੱਕ ਜ਼ੋਰਦਾਰ ਤਾਲੀ ਜਿਹੜੀ
ਹਿੰਦੁਸਤਾਨ ਜਿੰਦਾਬਾਦ!
ਹਿੰਦੁਸਤਾਨ ਦੀ ਫੌਜ ਲਈ, ਖਾਸ ਕਰਕੇ ਏਅਰ ਫੋਰਸ ਲਈ, ਜਿਨ੍ਹਾਂ ਨੇ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਦੇ ਜਿਹੜੇ ਹਵਾਈ ਆਪਣੇ ਹਮਲਿਆਂ ਦੇ ਨਾਲ ਉਹਨਾਂ ਦੇ ਸਾਰੇ ਅੱਡੇ ਧਵਸਤ ਕੀਤੇ। ਉਹਦੇ ਨਾਲ ਨਾਲ ਥਲ ਸੈਨਾ, ਜਲ ਸੈਨਾ, ਇਹ ਵੀ ਆਪਣੀ ਆਪਣੀ ਜਗ੍ਹਾ ਤੇ ਪੂਰੀ ਮੁਸਤੈਦੀ ਨਾਲ ਖੜੀ ਰਹੀ ਬੈਕਅਪ ਦੇਣ ਲਈ। ਥਲ ਸੈਨਾ ਨੇ ਪੂਰੇ ਜ਼ੋਰ ਨਾਲ ਪੁੰਛ ਇਲਾਕੇ ਦੇ ਵਿੱਚ ਉਹਨਾਂ ਦੀ ਜਿੰਨੀ ਵੀ ਗੋਲੀਬਾਰੀ ਹੋਈ, ਉਹਦਾ ਜਵਾਬ ਦਿੱਤਾ ਤੇ ਭਾਰਤੀ ਫੌਜ ਨੇ ਜਿਹੜੇ ਉਹਨਾਂ ਵੱਲੋਂ ਅਟੈਕ ਹੋਇਆ ਸਾਡੇ ਉੱਤੇ, ਇੱਕ ਵੀ ਮਿਸਾਈਲ, ਉਹ not even single missile ਜਿਹੜੀ ਸਾਡੀ ਧਰਤੀ ਤੇ ਨਹੀਂ ਗਿਰੀ। ਉਹਨਾਂ ਨੇ ਅਸਮਾਨ ਦੇ ਵਿੱਚ ਹੀ ਜਿਹੜਾ ਸਾਡਾ ਏਅਰ ਡਿਫੈਂਸ ਸਿਸਟਮ ਜਿੰਨਾ ਤਗੜਾ ਸੀਗਾ, ਐਸ ਚਾਰ ਸੌ ਜਿਹੜੀ ਸਾਡੀ ਏਅਰ ਏਅਰ ਡਿਫੈਂਸ ਸਿਸਟਮ ਸੀ, ਉਹਨੇ ਇੱਕ ਵੀ ਮਿਸਾਈਲ ਧਰਤੀ ਤੇ ਨਹੀਂ ਆਉਣ ਦਿੱਤੀ। ਸਾਰੇ ਪਾਸਿਓਂ ਪਾਕਿਸਤਾਨ ਨੂੰ ਚਿੱਤ ਕਰਤਾ, ਭਾਵੇਂ ਉਹਨਾਂ ਨੇ ਗੋਲੀਆਂ ਚਲਾਈਆਂ, ਭਾਵੇਂ ਹਵਾਈ ਹਮਲੇ ਕੀਤੇ, ਭਾਵੇਂ ਡਰੋਨ ਹਮਲੇ ਕੀਤੇ। ਉਹਦੇ ਵਿੱਚ ਜਿੱਥੇ ਸਾਡੀਆਂ ਤਿੰਨੋਂ ਫੌਜਾਂ ਦਾ ਪੂਰਾ ਸਹਿਯੋਗ ਸੀ, ਉੱਥੇ ਹੀ ਸਾਡੇ ਹਿੰਦੁਸਤਾਨੀਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਜਿਨ੍ਹਾਂ ਨੇ ਜਿੱਦਾਂ ਜਿੱਦਾਂ ਭਾਰਤੀ ਫੌਜ ਨੇ ਜਾਂ ਪ੍ਰਸ਼ਾਸਨ ਨੇ ਜਿਵੇਂ ਜਿਵੇਂ ਤੁਹਾਨੂੰ ਗਾਈਡਲਾਈਨਸ ਦਿੱਤੀਆਂ, ਤੁਸੀਂ ਉਹਨਾਂ ਨੂੰ ਬਖੂਬੀ ਨਿਭਾਇਆ। ਤੁਸੀਂ ਇਹਦੇ ਬਹੁਤ ਬਹੁਤ ਤੁਸੀਂ ਵੀ ਇਸ ਤਾਰੀਫ ਦੇ ਕਾਬਲ ਹੋ, ਕਿਉਂਕਿ ਤੁਸੀਂ ਇੱਥੇ ਰਹਿ ਕੇ, ਘਰਾਂ 'ਚ ਬਹਿ ਕੇ ਪੂਰਾ ਸਹਿਯੋਗ ਕੀਤਾ। ਤੇ ਅੱਜ ਅਸੀਂ ਸਾਰੇ ਉਹਨਾਂ ਦੇ ਸਨਮਾਨ ਲਈ, ਜਿਹੜੇ ਸਾਡੇ ਭਾਰਤੀ ਫੌਜ ਉੱਥੇ ਲੜ ਰਹੀ ਹੈ ਬਾਰਡਰ ਤੇ, ਉਹਨਾਂ ਦੇ ਸਨਮਾਨ ਲਈ ਤੇ ਜਿਹੜੇ ਸਾਡੇ ਜਵਾਨ ਸ਼ਹੀਦ ਹੋਏ ਆ, ਜੇ ਜਿਹੜੇ ਹਿੰਦੁਸਤਾਨੀ ਇਸ ਆਤੰਕੀ ਹਮਲਿਆਂ 'ਚ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਤੁਸੀਂ ਅੱਜ ਛੋਟੇ ਜਿਹੇ ਸੱਦੇ ਤੇ ਅੱਜ ਇੱਥੇ ਇਕੱਠੇ ਹੋਏ ਹੋ। ਮੈਂ ਤੁਹਾਡਾ ਬਹੁਤ ਬਹੁਤ ਆਭਾਰੀ ਹਾਂ। ਹੁਣ ਮੈਂ
ਸਾਡੇ ਯੂਥ ਵਿੰਗ, ਬੱਚੇ, ਮਹਿਲਾਵਾਂ ਔਰ ਸੀਨੀਅਰ ਸਿਟੀਜ਼ਨ ਕੌਂਸਲ ਨੇ ਜਿਹੜਾ ਇਹ ਅੱਜ ਦਾ ਆਪਣਾ ਪ੍ਰਦਰਸ਼ਨ ਕੀਤਾ। ਮੈਂ ਤਿੰਨ ਗੱਲਾਂ ਕਰੂੰਗਾ। ਪਹਿਲੀ ਗੱਲ ਤਾਂ ਇੱਕ ਗੱਲ ਉੱਠ ਰਹੀ ਹੈ ਕਿ ਮੋਦੀ ਜੀ ਨੇ ਇੱਕਦਮੇ ਪਾਕਿਸਤਾਨ ਨਾਲ ਸਮਝੌਤਾ ਕਿਉਂ ਕਰ ਲਿਆ। ਇਹਦੀ ਵਿਚਲੀ ਗੱਲ ਬੀਬੀਸੀ ਨਿਊਜ਼ ਨੇ ਦੱਸੀ ਕਿ ਜਿਸਲੇ ਹਿੰਦੁਸਤਾਨ ਨੇ ਉਹਨਾਂ ਦੇ ਨਿਊਕਲੀਅਰ ਜਿਹੜੇ ਰਿਐਕਟਰ ਹੈ, ਉਹਦੇ ਆਲੇ ਦੁਆਲੇ ਘੇਰਾ ਪਾ ਲਿਆ ਔਰ ਉੱਥੋਂ ਰੇਡੀਏਸ਼ਨ ਦਾ ਖਤਰਾ ਪੈਦਾ ਹੋ ਗਿਆ ਤੇ ਦੁਨੀਆ ਨੇ ਕਿਹਾ ਕਿ ਇਹ ਹਿੰਦੁਸਤਾਨ ਨੂੰ ਰੋਕੋ। ਪਹਿਲੀ ਗੱਲ। ਦੂਸਰੀ ਗੱਲ ਇਹ ਹੈ ਕਿ ਹਿੰਦੁਸਤਾਨ ਦੀ ਸੈਨਾ ਨੇ ਜਿਹੜਾ ਹਮਲਾ ਕੀਤਾ, ਉਹ ਸਿਰਫ ਆਤੰਕਵਾਦੀਆਂ ਤੇ ਕੀਤਾ, ਉਹਨਾਂ ਦੀ ਸੈਨਾ ਤੇ ਔਰ ਸਿਵਿਲੀਅਨ ਤੇ ਨਹੀਂ ਕੀਤਾ। ਉਹਨਾਂ ਨੂੰ ਜਿੱਥੇ ਗੋਲਾ ਮਿਲਿਆ, ਉੱਥੇ ਸਿੱਟਤਾ।
ਤੀਸਰੀ ਗੱਲ, ਸਾਡੇ ਜਿਹੜੀ ਮਿਜ਼ਾਈਲਾਂ ਜਿਹੜੀਆਂ ਨੇ ਟੂ the point ਜਿੱਥੇ ਉਹਨਾਂ ਨੂੰ ਡੈਸਟੀਨੇਸ਼ਨ ਦਿੱਤਾ ਗਿਆ, ਉੱਥੇ ਜਾ ਕੇ ਗਿਰੀਆਂ। ਚੌਥੀ ਗੱਲ, ਉਹਨਾਂ ਦਾ ਜਿਹੜਾ ਸ਼ੇਅਰ ਹੈ ਜਿਹੜਾ China the, made in China, ਉਹ ਇੱਕਦਮ ਡਾਊਨ ਹੋ ਗਿਆ। ਹਿੰਦੁਸਤਾਨ ਦਾ ਪਚੱਤਰ ਪਰਸੈਂਟ ਜਿਹੜਾ ਹੈਗਾ, ਹਿੰਦੁਸਤਾਨ ਨੂੰ ਬਾਹਰੋਂ ਆਰਡਰ ਮਿਲਣੇ ਸ਼ੁਰੂ ਹੋ ਗਏ, ਸਾਡੀ ਮਾਰਕੀਟ ਵਧ ਰਹੀ ਹੈ। ਤੀਸਰਾ, ਮੈਂ ਇੱਕ ਬਹੁਤ ਇੰਪੋਰਟੈਂਟ ਗੱਲ ਜਿਹੜੀ ਸਾਡੇ ਦਿਮਾਗ 'ਚ ਆ ਰਹੀ ਹੈ ਕਿ ਪਾਕਿਸਤਾਨ ਦਾ ਸਾਥ ਦੇਣ ਵਾਲੇ ਦੋ ਦੇਸ਼ ਅਜ਼ਰਬਾਈਜਾਨ ਔਰ ਤੁਰਕੀਆ, ਉਹਨਾਂ ਦੋਹਾਂ ਦੇਸ਼ਾਂ ਨੇ ਹਿੰਦੁਸਤਾਨ ਨਾਲ ਆਪਣਾ ਇੱਕ ਤਾਂ ਧੋਖਾ ਕੀਤਾ। ਦੋ ਸਾਲ ਪਹਿਲਾਂ ਹਿੰਦੁਸਤਾਨ ਨੇ ਉਹਨਾਂ ਨੂੰ ਸ਼ਾਇਦ ਸੱਤਰ ਮਿਲੀਅਨ ਦੀ ਹੈਲਪ ਦਿੱਤੀ ਸੀ, ਪਰ ਉਸ ਦੇ ਬਾਵਜੂਦ ਉਹਨਾਂ ਦਾ ਇੱਕ ਰਿਕੁਐਸਟ ਆ ਗਿਆ ਹੈ ਕਿ ਅਸੀਂ ਆਪਣੀ ਗਲਤੀ ਮੰਨਦੇ ਹਾਂ ਤੇ ਹਿੰਦੁਸਤਾਨ ਨਾਲ ਹੀ ਸੰਬੰਧ ਬਣਾਉਣੇ, ਆਪਣਾ ਅੱਛੇ ਅੱਛੇ ਸੰਬੰਧ ਬਣਾਉਣਾ ਚਾਹੁੰਦੇ ਹਾਂ। ਇਹ ਇਹਨਾਂ ਸ਼ਬਦਾਂ ਨਾਲ ਮੈਂ ਆਪਣੇ ਸਾਰੇ ਸਾਥੀਆਂ ਵੱਲੋਂ ਇਸ ਮੌਕੇ ਤੇ ਜਿਹੜਾ ਇਹਨਾਂ ਨੇ ਟਾਈਮ ਕੱਢਿਆ, ਬਹੁਤ ਬਹੁਤ ਸ਼ੁਕਰੀਆ ਜੀ। ਇਹ ਸਾਡੀ ਡਿਊਟੀ ਹੈ ਔਰ ਸਾਨੂੰ ਇਸ ਚੀਜ਼ ਤੇ ਅਭਿਮਾਨ ਹੈ ਜੀ। ਜੈ ਹਿੰਦ।
ਝੰਡਾ ਮਾਰਚ ਜਿਹੜਾ ਕੀਤਾ ਗਿਆ ਹੈ, ਉਹ ਦੇਸ਼ ਦੀਆਂ ਫੌਜਾਂ ਦੇ ਨਾਲ ਇੱਕ ਮੁੱਠਤਾ ਜ਼ਾਹਰ ਕਰਨ ਵਾਸਤੇ ਕੀਤਾ ਗਿਆ ਹੈ। ਸਾਡੇ ਦੇਸ਼ ਦੀ ਵੀਰ ਫੌਜ ਨੇ ਦੁਸ਼ਮਣ ਦੇ ਦੰਦ ਹੀ ਖੱਟੇ ਨਹੀਂ ਕੀਤੇ, ਬਲਕਿ ਅਜਿਹੀ ਜਗ੍ਹਾ ਉਸ ਨੂੰ ਸੱਟਾਂ ਮਾਰੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਉਹ ਜ਼ਖਮ ਨਾਸੂਰ ਬਣ ਕੇ ਵਹਿੰਦੇ ਰਹਿਣਗੇ। ਸਾਨੂੰ ਆਪਣੀਆਂ ਫੌਜਾਂ ਤੇ ਮਾਣ ਹੈ ਤੇ ਜਿਸ ਜਗ੍ਹਾ ਤੇ ਅਸੀਂ ਇਕੱਤਰ ਹੋਏ ਹਾਂ, ਇਹ ਇੱਕ ਵੀਰ ਸਪੂਤ ਦਾ ਮੂਰਤੀ ਸਥਲ ਹੈ, ਅ, ਜਿਸ ਦਾ ਨਾਂ ਅਮੋਲ ਅ, ਕਾਲੀਆ ਸੀ, ਜਿਸ ਨੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਆਪਣੇ ਆਪ ਨੂੰ ਦੇਸ਼ ਤੇ ਬਲੀਦਾਨ ਕਰ ਦਿੱਤਾ ਸੀ। ਇਹਨਾਂ ਦੀ ਇਹ ਮੂਰਤੀ ਸਾਡੇ ਸਾਰੇ ਜਿਹੜੇ ਇੱਥੇ ਲੋਕ ਇਕੱਠੇ ਹੁੰਦੇ ਹਨ, ਇਹ ਪਾਰਕ ਹੈ, ਪਾਰਕ ਵਿੱਚ ਆਉਣ ਵਾਲੇ ਨੌਜਵਾਨ ਜਾਂ ਜਿਹੜਾ ਵੀ ਵਿਅਕਤੀ ਆਉਂਦਾ ਹੈ, ਉਹਨਾਂ ਵਾਸਤੇ ਇੱਕ ਪ੍ਰੇਰਣਾ ਸਰੋਤ ਹੈ ਤੇ ਉਹ ਘਰ ਜਾ ਕੇ ਜਿੱਥੇ ਇਸ ਵੀਰ ਬਾਲਕ ਦੀਆਂ ਗੱਲਾਂ ਕਰਨਗੇ, ਉੱਥੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣਗੇ ਕਿ ਕਿਸ ਤਰ੍ਹਾਂ ਦੇਸ਼ ਦੇ ਉੱਪਰ ਲੋਕ ਵਾਰੇ ਜਾਂਦੇ ਹਨ ਤੇ ਤੁਸੀਂ ਵੀ ਉਸੇ ਤਰ੍ਹਾਂ ਉਸੇ ਰਸਤੇ ਤੇ ਜਾਣਾ ਹੈ। ਤੇ ਇਹ ਜਿਹੜਾ ਅ, ਪਿੱਛੇ ਸਮੇਂ ਵਿੱਚ ਟ੍ਰੈਜਡੀ ਹੋਈ ਹੈ, ਉਹ ਪਾਕਿਸਤਾਨ ਦੇ ਵੱਲੋਂ ਗਿਣੀ ਮਿੱਥੀ ਚਾਲ ਦੇ ਨਾਲ ਸਾਡੇ ਨਿਰਦੋਸ਼ ਨਾਗਰਿਕਾਂ ਨੂੰ ਪਹਿਲਗਾਮ ਵਿਖੇ ਮਾਰਿਆ ਗਿਆ। ਪਾਕਿਸਤਾਨ ਇੱਕ ਅਜਿਹਾ ਸੱਪ ਹੈ ਜਿਹੜਾ ਹਰ ਵੇਲੇ ਗਾਹੇ ਬਗਾਹੇ ਹਿੰਦੁਸਤਾਨੀਆਂ ਨੂੰ ਡਸਦਾ ਰਹਿੰਦਾ ਹੈ। ਇਸ ਦਾ ਇੱਕੋ ਇੱਕ ਇਲਾਜ ਇਹ ਹੈ ਕਿ ਜਦ ਤੱਕ ਇਹ ਇਸ ਤਰ੍ਹਾਂ ਦਾ ਥੋੜ੍ਹੀਆਂ ਸੱਟਾਂ ਖਾ ਕੇ ਜਿੰਦਾ ਰਹੇਗਾ, ਉਦੋਂ ਤੱਕ ਇਹ ਹਮੇਸ਼ਾ ਸਾਡੇ ਵਾਸਤੇ ਤੰਗ ਕਰਦਾ ਰਹੇਗਾ। ਇਸ ਦਾ ਹੱਲ ਇਹੀ ਹੈ ਕਿ ਇਸ ਦੇ ਸਿਰ ਤੇ ਸੱਟ ਮਾਰੀ ਜਾਵੇ ਤਾਂ ਕਿ ਇਹ ਹਮੇਸ਼ਾ ਵਾਸਤੇ ਟੈਰੋਰਿਜ਼ਮ ਦੀ ਜਿਹੜੀ ਮਾਤਾ ਹੈ, ਉਸ ਨੂੰ ਖਤਮ ਕਰ ਦਿੱਤਾ ਜਾਵੇ। ਪਾਕਿਸਤਾਨ ਇੱਕ ਇਹੋ ਜਿਹਾ ਦੇਸ਼ ਹੈ ਜਿਹੜਾ ਸਾਰੀ ਦੁਨੀਆ ਦੇ ਵਿੱਚ ਟੈਰੋਰਿਜ਼ਮ ਐਕਸਪੋਰਟ ਕਰਦਾ ਹੈ। ਦੁਨੀਆ ਦਾ ਕੋਈ ਦੇਸ਼ ਨਹੀਂ ਹੈ ਜਿੱਥੇ ਇਹਨਾਂ ਦੇ ਟੈਰੋਰਿਸਟ ਨਹੀਂ ਗਏ। ਹਿੰਦੁਸਤਾਨ ਇਹਨਾਂ ਦਾ ਗੁਆਂਢੀ ਹੈ, ਜਿਸ ਕਰਕੇ ਉਹ ਜ਼ਿਆਦਾ ਸਫਰ ਕਰ ਰਿਹਾ ਹੈ, ਬਲ ਪਰ ਸਾਰਾ ਦੇਸ਼, ਸਾਰਾ ਸੰਸਾਰ ਹੀ ਇਹਨਾਂ ਵੱਲੋਂ ਸਤਾਇਆ ਜਾ ਰਿਹਾ ਹੈ। ਸਾਰੇ ਲੋਕਾਂ ਨੂੰ ਚਾਹੀਦਾ ਹੈ, ਸਾਰੇ ਸੰਸਾਰ ਦੇ ਲੋਕਾਂ ਨੂੰ ਚਾਹੀਦਾ ਕਿ ਇਕੱਠੇ ਹੋ ਕੇ ਇਸ ਜਿਹੜਾ ਨਾਸੂਰ ਹੈ, ਇਸ ਦਾ ਹੱਲ ਕੀਤਾ ਜਾਵੇ, ਇਸ ਦਾ ਪੱਕਾ ਇਲਾਜ ਕੀਤਾ ਜਾਵੇ, ਤਾਂ ਕਿ ਇਹ ਦੁਬਾਰਾ ਤੋਂ ਟੈਰੋਰਿਸਟ ਪੈਦਾ ਨਾ ਕਰ ਸਕੇ, ਜਿਹੜੇ ਮਾਨਵਤਾ ਦੇ ਨਾਂ ਤੇ ਕਲੰਕ ਜ਼ਾਹਰ ਹੋਣ ਔਰ ਮਾਨਵਤਾ ਨੂੰ ਨੁਕਸਾਨ ਪਹੁੰਚਾਉਂਦੇ ਰਹਿਣ। Thank you, ਧੰਨਵਾਦ।
ਸਾਡੇ ਭਾਰਤ ਫੌਜ ਦੀ ਪਰਾਕਰਮ ਦੇ ਬਾਰੇ ਡਿਟੇਲ 'ਚ ਦੱਸਿਆ। ਉੱਥੇ ਇੱਕ ਗੱਲ ਮੈਂ ਜੋੜਨਾ ਚਾਹੁੰਦਾ, ਜਿੱਥੇ ਸਾਡੇ ਵੀਰ ਜਵਾਨ ਨੇ ਆਪਣਾ ਪਰਾਕਰਮ ਦੱਸਿਆ, ਸਾਡੇ ਦੇਸ਼ ਦੀਆਂ ਜਿਹੜੀਆਂ ਭੈਣਾਂ, ਉਹਨਾਂ ਨੇ ਵੀ ਬਰਾਬਰ ਹਿੱਸਾ ਲੈਂਦਿਆਂ ਹੋਇਆਂ madam wing commander Vyomika Singh, colonel madam Qureshi ਨੇ ਰਫਾਲ ਉਡਾ ਕੇ ਔਰ ਉਹਨਾਂ ਦੇ ਅੱਡਿਆਂ ਨੂੰ ਤਬਾਹ ਕਰਕੇ ਦੱਸ ਦਿੱਤਾ, ਜਿੱਥੇ ਸਾਡੇ ਭਰਾ ਪਰਾਕਰਮੀ ਨੇ ਤੇ ਸਾਡੀਆਂ ਭੈਣਾਂ ਵੀ ਇੱਕ ਸੌ ਚਾਲੀ ਕਰੋੜ 'ਚ ਜੋ ਵੀ ਉਹਨਾਂ ਦਾ ਸ਼ੇਅਰ ਹੈ, ਉਹ ਵੀ ਬਰਾਬਰ ਯੋਗਦਾਨ ਦੇ ਰਹੀਆਂ। ਇਸ ਤੋਂ ਇਲਾਵਾ ਹਿੰਦੁਸਤਾਨ ਨੇ ਪਾਕਿਸਤਾਨ ਦੀ ਤਾਂ ਉਡਾਈ ਖਿਚਾਈ ਤਾਂ ਕੀਤੀ ਹੈ, ਪਰ ਦੁਨੀਆ 'ਚ ਆਪਣੇ ਜਿਹੜੇ ਹਥਿਆਰ ਆ, ਉਹਨਾਂ ਦੀ ਵੀ ਡੈਮੋਨਸਟ੍ਰੇਸ਼ਨ ਦੱਸਤੀ ਵੀ ਚਾਈਨਾ ਚਲੇ ਤੋਂ ਸ਼ਾਮ ਤੱਕ, ਨਹੀਂ ਚਲੇ ਤੋਂ ਚਾਂਦ ਤੱਕ। ਤੇ ਜਿਹੜੇ ਸਾਡੇ ਹਥਿਆਰ ਆ, ਉਹਨਾਂ ਦੀ ਮਾਰ ਚਾਈਨਾ ਨੇ ਵੀ ਦੇਖ ਲਈ। ਔਰ ਕੱਲ ਹੀ ਅਸੀਂ ਦੇਖਿਆ ਅਖਬਾਰਾਂ 'ਚ, ਉਹਨਾਂ ਦੇ ਜਿਹੜੇ ਅਮੂਨੀਸ਼ਨ ਦੇ ਸ਼ੇਅਰ ਹੈ, ਸੱਤਰ ਸੱਠ ਸੱਤਰ ਪਰਸੈਂਟ ਗਿਰ ਗਏ। ਕਿਉਂ? ਉਹਨਾਂ ਦੀ ਕਾਬਲੀਅਤ, ਕੁਆਲਿਟੀ ਸਾਰੀ ਦੁਨੀਆ ਨੇ ਦੇਖ ਲਈ ਔਰ ਸਾਡੇ ਦੇਸ਼ ਲਈ ਬ੍ਰਹਮੋਸ ਦੇ, ਤੇਜਸ ਦੇ ਦੁਨੀਆ ਤੋਂ ਆਰਡਰ ਆਣੇ ਸ਼ੁਰੂ ਹੋ ਗਏ। ਇਹ ਹੈ ਇੰਡੀਆ ਔਰ ਸਾਰੇ ਦੁਨੀਆ ਦੱਸਦਾ ਵੀ ਸਾਨੂੰ ਕੋਈ ਡਿਕਟੇਟ ਨਹੀਂ ਕਰ ਸਕਦਾ, ਸਾਡੀਆਂ ਟਰਮ ਤੇ ਡਿਕਟੇਟ ਹੋ ਸਕਦਾ। ਜੈ ਹਿੰਦ।
ਇੰਡੀਆ।